ਜੀ ਡਾਕਟਰ ਭਈ ਅੱਜ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਵੱਲੋਂ ਪੂਰੇ ਪੰਜਾਬ ਦੇ ਵਿੱਚ ਸਾਰੇ ਡਿਪਟੀ ਕਮਿਸ਼ਨਰਾਂ ਦੇ ਤੇ ਡੀਐਸ ਡੀਐਚਐਸਬੀ ਦੇ ਦਫ਼ਤਰ ਦੇ ਬਾਹਰ ਧਰਨੇ ਲਾਏ ਜਾ ਰਹੇ ਆ ਅੱਜ ਸਾਡੇ ਪੂਰੇ ਪੰਜਾਬ ਦੇ ਵਿੱਚ ਜਿੰਨੇ ਵੀ ਦਫ਼ਤਰ ਹੈ ਜਿੰਨੇ ਵੀ ਜ਼ਿਲ੍ਹੇ ਹੈ ਜਿੰਨੇ ਵੀ ਸਬਡਿਵੀਜ਼ਨ ਹੈ ਸਾਰੀਆਂ ਸਬਡਿਵੀਜ਼ਨਾਂ 'ਚ ਧਰਨੇ ਲਗਾਏ ਜਾ ਰਹੇ ਆ ਅੱਜ ਅਸੀਂ ਲਾਂਡ ਆਰਡਰ ਦਾ ਜਿਹੜਾ ਜਨਾਜਾ ਨਿਕਲਿਆ ਪਿਆ ਹੈ ਪੰਜਾਬ ਅੱਜ ਬੁਰੀ ਸਥਿਤੀ ਦੇ ਵਿੱਚ ਹੈ ਪੰਜਾਬ ਅੱਜ ਹਨੇਰੇ 'ਚ ਡੁੱਬਿਆ ਪਿਆ ਹੈ ਔਰ ਭਗਵੰਤਮਾਨ ਜਿਹੜਾ ਹੈ ਉਹ ਬੰਸਰੀ ਬਜਾਉਂਦਾ ਫਿਰਦਾ ਹੈ ਲੇਕਿਨ ਉਹਨੂੰ ਸਮਝ ਨਹੀਂ ਲੱਗਦੀ ਕਿ ਲੁੱਟਾਂ ਖਵਾ ਹੋ ਰਹੀਆਂ ਡਾਕੇ ਹੋ ਰਿਹਾ ਨਸ਼ੇ ਨਾਲ ਲੋਕ ਮਾਰੇ ਜਾ ਰਿਹਾ ਅੱਜ ਪੰਜਾਬ ਤਰਾਸਤੀ ਦੇ ਗੇੜ ਦੇ ਉੱਪਰ ਹੈ ਔਰ ਭਗਵੰਤਮਾਨ ਦਿੱਲੀ ਔਰ ਪੰਜਾਬ ਤੋਂ ਬਾਹਰ ਦੇ ਚੱਕਰਾਂ ਦੇ ਵਿੱਚ ਪਿਆ ਹੋਇਆ ਹੈ ਔਰ ਦੇਸ਼ ਦੇ ਅੰਦਰ ਜਿਸ ਤਰੀਕੇ ਦਾ ਮਾਹੌਲ ਪੰਜਾਬ 'ਚ ਹੈ ਸ਼ਾਇਦ ਪੂਰੇ ਦੇਸ਼ ਦੇ ਵਿੱਚ ਵੀ ਨਹੀਂ ਹੈ ਅੱਜ ਪੰਜਾਬ ਦੇ ਲਾਨ ਆਰਡ ਦਾ ਜਨਾਜ਼ਾ ਨਿਕਲਿਆ ਹੋਇਆ ਹੈ ਇਸੇ ਇਹ ਹਲਕਾ ਵੈਸਟ ਦੇ ਸਾਡੇ ਸਾਰੇ ਹੀ ਸਾਥੀ ਸਾਡੇ ਸਾਰੇ ਲੋਕ ਅੱਜ ਇੱਥੇ ਆ ਕੇ ਐਸసీపీ ਵੈਸਟ ਦੇ ਬਾਹਰ ਅਸੀਂ ਧਰਨਾ ਲਗਾਇਆ ਹੈ ਤਾਂ ਕਿ ਇਹ ਗੂੰਗੀ ਤੇ ਬੋਲੀ ਸਰਕਾਰ ਦੇ ਕੰਨ ਖੋਲ ਸਕਣ ਅੱਜ ਜਿਸ ਤਰੀਕੇ ਨਾਲ ਡਰਗ ਦੇ ਨਾਲ ਲੋਕ ਮਾਰੇ ਜਾ ਰਿਹਾ ਹੈ ਔਰ ਪੁਲਿਸ ਪ੍ਰਸ਼ਾਸਨ ਦੀ ਮਿਲੀ ਭੁਗਤ ਦੇ ਨਾਲ ਅੱਜ ਨਸ਼ੇ ਵਿਕ ਰਹੇ ਆ ਕਲੀਆਂ ਚ ਮਲਿਆ ਚ ਬਚਾਰਾਂ ਚ ਅੱਜ ਮਾਵਾਂ ਤਰਾਸ ਤਰਾਸ ਕਰ ਰਹੀਆਂ ਆ ਅੱਜ ਲੁਟਾ ਖੁਆ ਹੋ ਰਹੀਆਂ ਆ ਅੱਜ ਬਹੁਤ ਸਾਰੇ ਜਿਹੜੇ ਸਾਡੇ ਨੌਜਵਾਨ ਹੈ ਉਹ ਨਸ਼ੇ ਨਾਲ ਮਾਰੇ ਜਾ ਰਿਹਾ ਹੈ ਉਹਨਾਂ ਦੀਆਂ ਲਾਚਾਂ ਟੋਈਆਂ ਜਾ ਰਹੀਆਂ ਆ ਉਹਨਾਂ ਦੀਆਂ ਲਾਚਾਂ ਕੰਧਿਆਂ ਦੇ ਚੁੱਕਿਆ ਜਾ ਰਹੀਆਂ ਆ ਅੱਜ ਪੰਜਾਬ ਤਰਾਸਦੀ ਦੇ ਵਿੱਚ ਹੈ ਇਹਨੂੰ ਅਸੀਂ ਨਹੀਂ ਦੇਖ ਸਕਦੇ ਇਸੇ ਲਈ ਪੂਰੇ ਪੰਜਾਬ ਦੇ ਵਿੱਚ ਅਸੀਂ ਅੱਜ ਧਰਨੇ ਪੂਰੇ ਪੂਰੇ ਡਿਵੀਜ਼ਨਾਂ ਦੇ ACP ਦੇ ਦਫ਼ਤਰਾਂ ਦੇ ਬਾਹਰ ਲਗਾਏ ਹੈ ਕਿ ਸਾਡੇ ਮੁੱਖ ਮੰਤਰੀ ਤੋਂ ਕੀ ਕੋਈ ਸਟੈਂਡ ਹੈ ਕੀ ਹੋ ਸਕਦਾ ਜੀ ਬਈ ਗੱਲ ਇਹ ਆ कि ਜਦੋਂ ਸੁਪਰੀਮ ਕੋਰਟ ਨੇ ਉਹਨੂੰ ਲੁੰਡਾ ਹਾਤੀ ਬਣਾ ਕੇ ਭੇਜ ਦਿੱਤਾ ਹੀ ਉਹਨੂੰ ਕਹਿਤਾ ਕਿ ਤੇਰੇ ਕੋਲ ਕੋਈ ਪਾਵਰ ਨਹੀਂ ਹੈ ਤੂੰ ਕੋਈ ਦਸਕਤ ਫਾਈਲ ਤੇ ਨਹੀਂ ਕਰ ਸਕਦਾ ਉਹਨੂੰ ਇਹ ਵੀ ਗੱਲ ਕਹਿਤੀ ਕਿ ਭਾਈ ਤੂੰ ਕੋਈ ਦਫਤਰ ਵੀ ਨਹੀਂ ਜਾ ਸਕਦਾ ਤੇ ਉਹ ਹੁਣ ਕਿਉਂਕਿ ਇਲੈਕਸ਼ਨਾਂ ਨੂੰ ਵੀ 6 ਮਹੀਨੇ ਬਾਕੀ ਰਹਿ ਗਏ ਐ ਤੇ ਉਸ ਗੱਲ ਦਾ ਫਾਇਦਾ ਠਾਣ ਵਾਸਤੇ ਉਸ ਪੋਲੀਟੀਕਲ ਸਟੰਟ ਇਸ ਤੋਂ ਇਲਾਵਾ ਹੋਰ ਕੁਝ ਨਹੀਂ ਹੈ ਉਹ ਕਹਿ ਰਿਹਾ ਜੀ ਪਰਬਲੀ ਦੇ ਵਿੱਚ ਇਲੈਕਸ਼ਨ ਕਰਾਉਣ ਨੂੰ ਕਹਿ ਰਹੇ ਹੋਰ ਲੇਕਿਨ ਕੇਜਰੀਵਾਲ ਕਰ ਰਹੀ ਇਹ ਜਿੰਨਾ ਰਚ ਹੈਗਾ ਤੇ ਨਵੰਬਰ ਦੇ ਵਿੱਚ ਇਲੈਕਸ਼ਨ ਕਰਾਉਣ ਭਈ ਇਹ ਸਿਫਾ ਦੇ ਦੇਵੇ ਨਾ ਇਹ ਖਾਲੀ ਕਰੇਗਾ ਤੇ ਇਲੈਕਸ਼ਨ ਹੋਣਗੇ ਨਾ ਤੇ ਕੇਜਰੀਵਾਲ ਨੂੰ ਚਾਹੀਦਾ ਕਿ ਫੋਰੀ ਤੌਰ ਤੇ ਸਿਫਾ ਦੇਵੇ ਔਰ ਸੀਟਾਂ ਖਾਲੀ ਕਰੇ ਤਾਂ ਕਿ ਇਲੈਕਸ਼ਨ ਕਮਿਸ਼ਨ ਆਪਣਾ ਕੰਮ ਕਰੇ ਮਾਨਦਰ ਮੁੱਖ ਮੰਤਰੀ ਕੋਲ ਨੇ ਕਿਹਾ ਵਕਿ ਮਾਨਦਰ ਮੁੱਖ ਮੰਤਰੀ ਮੈਂ ਤੁਹਾਨੂੰ ਕਿਹਾ ਜੇਲਾਂ ਕਟਣ ਡਿਆ ਜੇਲਾਂ ਚ ਪੇਸ਼ ਹੋਣ ਡਿਆ ਕੋਟਾ ਚ ਪੇਸ਼ ਹੋਣ ਡਿਆ ਕਿ ਕਾਹਦਾ ਕਾਹਦਾ ਇਹ ਮੁੱਖ ਮੰਤਰੀ ਜਿਹੜਾ ਇਹ ਮਾਨਦਰ ਹੈ ਮੈਂ ਸਮੇਂ ਨ ਬਈਮਾਨ ਅਗਰ ਕੋਈ ਮੁੱਖ ਮੰਤਰੀ ਹੈ ਤਾਂ ਕੇਜਰੀਵਾਲ ਉਹ ਇੱਕ ਵਾਰੀ ਫੇਰ ਆਪਾਂ ਮੁੱਖ ਮੰਤਰੀ ਬਣ ਕੇ ਵਿਖਾਵਾਂਗੇ ਜਿਹੜੀ ਸਰਕਾਰ ਸਾਡੇ ਦੇ ਝੂਠੇ ਪਰਚੇ ਕਰ ਰਹੀ ਹੈ ਇਹ ਕਰ ਲੈਣਾ ਮੈਂ ਮੈਂ ਤੁਹਾਨੂੰ ਮੈਂ ਤੁਹਾਨੂੰ ਗੱਲ ਕੀ ਕਹੀ ਹੈ ਬਈ ਮੈਂ ਤੁਹਾਨੂੰ ਕਿਹਾ ਕਿ ਸਿਆਸੀ ਨਾਟਕਬਾਜ਼ੀ ਹੈ ਸਿਆਸੀ ਡਰਾਮਾ ਹੈ ਔਰ ਝੂਠ ਦਾ ਬਲੰਦਾ ਇਸ ਤੋਂ ਇਲਾਵਾ ਹੋਰ ਕੁਝ ਨਹੀਂ ਹੈ ਧੰਨਵਾਦ ਜੀ ਕਾਜ ਲਿਖੀਏ ਵਿਕਟਰ ਦਾ ਬਿਆਨ ਹੈ ਰਾਹੁਲ ਗਾਂਧੀ ਨੂੰ ਲੈ ਕੇ ਬਰਾ ਆ ਰਿਹਾ ਹੈ ਬਈ ਮੈਨੂੰ ਲੱਗਦਾ ਹੈ ਕਿ ਬਿੱਟੂ ਨੂੰ ਮੈਂਟਰਲ ਪ੍ਰੋਬਲਮ ਜਿਹੜੀ ਆ ਉਹ ਜ਼ਿਆਦਾ ਹੋ ਚੁੱਕੀ ਹੈ ਬਈ ਪਹਿਲੀ ਗੱਲ ਇਹ ਹੈ ਮੈਂ ਬਿੱਟੂ ਨੂੰ ਇਹ ਪੁੱਛਣਾ ਚਾਹਨਾ ਹੈ ਕਿ ਉਹ ਉਹ ਸਰਦਾਰ ਬੀਨ ਸਿੰਘ ਦੇ ਵਿਚਾਰਾਂ ਨਾਲ ਸਹਿਮਤ ਹੈ ਕਿ ਨਹੀਂ ਸਹਿਮਤ ਸਰਦਾਰ ਬੀਨ ਸਿੰਘ ਦੇ ਖਿਆਲਾਂ ਨਾਲ ਸਹਿਮਤ ਹੈ ਕਿ ਨਹੀਂ ਸਹਿਮਤ ਮੈਂ ਸਮਝਦਾ ਕਿ ਜੋ ਬਿੱਟੂ ਕਰ ਰਿਹਾ ਇਹ ਚਿਮਚਾਗਰੀ ਦੀ ਹੱਦ ਹੈ ਇਹ ਚਿਮਚਾਗਰੀ ਤੋਂ ਇਲਾਵਾ ਹੋਰ ਕੁਝ ਨਹੀਂ ਹੈ ਉਹ ਕਹਿ ਰਿਹਾ ਜੇ ਉਹਦਾ ਮਿਲਨ ਕਰਕੇ ਬਾਕੀ ਜਿਹੜੀ ਵਾਟੀਆਂ ਤੇ ਲੋਕ ਨੇ ਬਖਲਾ ਗਏ ਨੇ ਮੈਂ ਤੁਹਾਨੂੰ ਗੱਲ ਕੀ ਕਹੀ ਹੈ ਕਿ ਬਖਸਾਇਆ ਤੇ ਉਹ ਆਪ ਫਿਰਦਾ ਹੈ ਅਗਰ ਉਹ ਬਿੱਟੂ ਦੇ ਇਸ ਗੱਲ ਵਾਸਤੇ ਜੁਰਤ ਸੀ ਤੇ ਲੁਧਿਆਣੇ ਜਿੱਤ ਕੇ ਦਿਖਾਉਂਦਾ ਨਾ ਹਾਰਿਆ ਹੋਇਆ ਖਿਡਾਰੀ ਅੱਜ ਉਹ ਉਹਨਾਂ ਦੇ ਟੁਕੜਿਆਂ ਦੇ ਉੱਪਰ ਪੜਿਆ ਹੋਇਆ ਬੰਦਾ ਅੱਜ ਉਹ ਇਹ ਗੱਲਾਂ ਕਰਦਾ ਉਹਨੂੰ ਇਹ ਗੱਲਾਂ ਸ਼ੁਭਾ ਨਹੀਂ ਦਿੰਦੀਆਂ ਇਤਰਾ ਦੀ ਕੀ ਗੱਲ ਕਿ ਇੰਨਾ ਪਹਿਲਾਂ ساری ਉਮਰ ਕਾਂਗਰਸ ਸਿੱਦੇ ਦੇ ਕਾਂਗਰਸ ਦੇ ਖਿਲਾਫ ਯਾਦ ਰੱਖਣਾ ਮੈਂ ਤੁਹਾਨੂੰ ਇਹ ਗੱਲ ਕਹੀ ਹੈ ਕਿ ਸਿਰਫ ਬੀਜੇਪੀ ਨੇ ਉਹਨਾਂ ਨੂੰ ਥੈਟ ਕਰ ਦਿੱਤਾ ਬਿੱਟੂ ਨੂੰ ਉਹਨੂੰ ਕਹਿੰਦਾ ਹੈ ਕਿ ਜਦ ਤੱਕ ਤੇਰੀ ਆਵਾਜ਼ ਰਾਹੁਲ ਗਾਂਧੀ ਦੇ ਖਿਲਾਫ ਚੱਲੇਗੀ ਤੇਰੀ ਕੁਰਸੀ ਰਹੇਗੀ ਜੇ ਤੇਰੀ ਆਵਾਜ਼ ਝੁਕੇਗੀ ਤੇ ਕੁਰਸੀ ਥੱਲੋਂ ਜਾਏਗੀ ਇਸ ਮੁਕਾਬਲੇ ਇਸ ਸਰਕਾਰ ਦੇ ਵਿੱਚ ਕ੍ਰਾਈਮ ਰੇਸ਼ਿਓ ਘਟਿਆ ਹੋਇਆ ਹੈ ਭਾ ਕੈਂਸਰ ਫੜਿਆ ਨਸ਼ਾ ਤਸਕਰ ਫੜਿਆ ਲਗਾਤਾਰ ਕਾਰਵਾਈ ਹੋ ਰਹੀ ਹੈ ਭਈ ਪਹਿਲੀ ਗੱਲ ਤੇ ਇਹ ਹੈ ਕਿ ਅੱਜ ਉਹ ਇਹ ਤੇ ਗੱਲ ਉਹਨੂੰ ਨਜ਼ਰ ਨਹੀਂ ਆਉਂਦੀ ਬਈ ਚੌਂਕ ਚਰਾਹੇ 'ਚ ਜਾ ਕੇ ਦੇਖ ਲਓ ਲੁੱਟਖੋਹਾਂ ਹੋ ਰਹੀਆਂ ਕਿ ਨਹੀਂ ਹੋ ਰਹੀਆਂ ਤੁਸੀਂ ਕਿੰਨੇ ਕੇਸ ਰੋ ਰਜਿਸਟਰਡ ਕਰ ਰਹੇ ਹੋ ਕਿੰਨੇ ਜਿਹੜੇ ਕੇਸ ਤੁਸੀਂ ਰਿਪੋਰਟਿੰਗ ਕਰ ਰਹੇ ਹੋ ਤੁਸੀਂ ਬਜ਼ਾਰਾਂ 'ਚ ਮੱਲਿਆ 'ਚ ਤੁਹਾਨੂੰ ਸਾਰੇ মিডিਆ ਨੂੰ ਇਸ ਗੱਲ ਦੀ ਜਾਣਕਾਰੀ ਮਿਲਦੀ ਹੈ ਕਿ ਕਿੰਨਾ ਨਸ਼ਾ ਵਧ ਗਿਆ ਹੈ ਕਿੰਨੇ ਲੋਕ ਮਾਰੇ ਜਾ ਰਹੇ ਹੈ ਮੈਂ ਸਮਝਿਨਾ ਭਗਵੰਤ ਮਾਨ ਅੱਜ ਵੀ ਮੰਨਣ ਲਈ ਤਿਆਰ ਨਹੀਂ ਹੈ ਕਿ ਪੰਜਾਬ ਦੇ ਵਿੱਚ ਲਾਂ ਨਾੜ ਦੀ ਪ੍ਰੋਬਲਮ ਹੈ ਪੰਜਾਬ ਦੇ ਵਿੱਚ ਨਸ਼ਿਆਂ ਦੀ ਸਮੱਸਿਆ ਹੈ What?